ਕਲਪੱਖਕ ਤੱਕ ਅਮਨ ਚਲੇ ਅਧਿਕਾਰੀ ਹੈ ਉਹਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਮੇਰਾ ਟੂਲ ਪਿੰਡ ਹੈਗਾ ਉੱਥੇ ਵੀ ਅਸੀਂ ਡੈਮੋਸਿਟੀ ਕੀਤੀ ਸੀਗੀ ਖੁਲਾਸਾ ਹਲਕੇ ਤੇ ਉਸ ਤੋਂ ਬਾਅਦ ਅਸੀਂ ਸੁਲਤਾਨ ਸੁਲਤਾਨ ਖੋਪਲਾ ਦੇ ਵਿੱਚ ਜਿਹੜਾ ਟਰੱਕ ਸਪੋਰਟ ਫੈਕਟਰੀ ਦਾ ਉੱਥੇ ਵੀ ਸੀ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਕਾਰਵਾਈ ਕੀਤੀ ਸੀਗੀ ਤੇ ਅੱਜ ਅਸੀਂ ਸੁਲਤਾਨਪੱਲੂ ਦੀ ਹਲਕੇ ਦੇ ਵਿੱਚ ਜਿਹੜਾ ਤੋਦੀ ਪਿੰਡ ਹੈਗਾ ਉੱਥੇ ਵੀ ਨਜਾਇਜ਼ ਉਸਾਰੀਆਂ ਇਹ ਕੋਤੇ ਜਿਹੜੀ ਕਾਰਵਾਈ ਜਿਹੜੀ ਇਸ ਆ ਕਾਨੂੰਨੀ ਸਰਕਾਰ ਕਾਰਵਾਈ ਹਮਲ ਚੱਲੇ ਆ ਰਹੇ ਆ ਇਹ ਜਿਹੜੀ ਕਾਰਵਾਈ ਹੈ ਇਹ ਪੀਡੀਪੀ ਸਾਡੇ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ ਜਿਹੜਾ ਇਹ ਜਿਹੜਾ ਘਰ ਹੈ ਚੈੱਕ ਕਰਨ ਤੇ ਇਹ ਪਤਾ ਲੱਗਿਆ ਇਸ ਸਾਡੇ ਤੋਂ ਸੈਂਕੜੇ ਦਾ ਘਰ ਹੈਗਾ ਇਹ ਤੋਂ ਮੁਕੱਦਮੇ ਐਨਡੀਪੀਐਸ ਸੈਕਟਰ ਦੇ ਕਾਫੀ ਮੁਕੱਦਮੇ ਕਮਰਸ਼ਲ ਕੋਰਟੀ ਐਨਡੀਪੀਐਸ ਸੈਕਟਰ ਦੇ ਵੀ ਦਰਸਨ ਕੀਤੇ ਹੋਏ। ਕੁਲਦੀਪ ਸਿੰਘ ਜੀ ਵਾਹ ਇਸ ਜਿਹੜੀ ਬਿੱਲੋ ਹੈ ਉਹਦੇ ਉਸਦੇ ਵੀ ਚਾਰ ਮੁਕੱਦਮੇ ਐਨਡੀਪੀਐਸ ਅੱਧਰਾਂ ਤੇ ਜਿਹੜਾ ਸੁਰਜੀਤ ਸਿੰਘ ਦਾ ਬੰਦਾ ਹੈ ਰਾਹੁਲ ਉਹਦੇ ਉਸਦੇ ਵੀ ਜਿਹੜੇ 7 ਫਤਮੇ ਸਮੇਤ ਕਮਰਸ਼ਲ ਕੋਰਟੀ ਐਨਡੀਪੀਐਸ ਸੈਕਟਰ ਦੇ ਮੁਕੱਦਮੇ ਉਹ ਦਰਸਿਗੇ। ਇਹ ਜਿਹੜਾ ਪੂਰਾ ਪਰਿਵਾਰ ਸੀ ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਮੁਕੰਮਲ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਹੋਰ ਵੀ ਜ਼ਿਲ੍ਹੇ ਦੇ ਵਿੱਚ ਕਾਫੀ ਪਿੰਡ ਨੇ ਨਸ਼ਿਆਂ ਦੇ ਨਾਲ ਪ੍ਰਭਾਵਿਤ ਨੇ ਜੇਕਰ ਗੱਲ ਕਰੀਏ ਸੁਲਤਾਨਪੁਰ ਲੋਧੀ ਹਲਕੇ ਦੀ ਤਾਂ ਇੱਥੇ ਵੀ ਲਾਟੀਆਂਵਾਲ ਸੁਲਤੀ ਮਨਿਆਲਾ ਸੇਚਾਂ ਤੇ ਨਸ਼ੇ ਤੇ ਗੜ ਮੰਨੇ ਜਾਂਦੇ ਨੇ ਜਿਹੜੀਆਂ ਸਾਥ-ਸਾਥ ਮੰਦਰਾ ਕੋਠੀਆਂ ਜਿਹੜੀਆਂ ਇੱਥੇ ਬਣ ਗਿਆ ਗਈਆਂ ਨੇ ਉਹਨਾਂ ਉੱਤੇ ਕਿਲਾ ਪੰਜਾ ਕਰੋ ਚੱਲਣ ਜਾ ਰਿਹਾ ਹੈ ਜੀ ਬਿਲਕੁਲ ਅੱਜ ਦੀ ਵੀ ਕਿ ਮੱਛਿਆ ਅੱਜ ਦੀ ਵੀ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਲੜੀ ਦੇ ਵਿੱਚ ਹੋਰ ਵੀ ਜਿਹੜੇ ਨਜਾਇਜ਼ ਉਹ ਸਾਰੀਆਂ ਹੋਣਗੀਆਂ ਉਹ ਤਾਂ ਉਹਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਕਰਨਾ ਹੈ ਜਿਹੜੀ ਪ੍ਰਕਿਰਿਆ ਤਹਿਤ ਚੱਲ ਰਹੀ ਹੈ। ਉਹਨੀਆਂ ਦੇਨਾਂ ਦੀਆਂ ਟੋਟੀਆਂ ਜਾ ਰਹੀਆਂ ਨੇ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਹ ਵੀ ਹੁਣ ਜਬਤ ਹੋਣ ਜਾ ਰਹੀਆਂ ਕਿ ਨਹੀਂ? ਨਹੀਂ ਬਿਲਕੁਲ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਹੈਗਾ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਹੋနေ ਆ। ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਇਹ ਉੱਤੇ ਨਸ਼ਬ ਦੀ ਸ਼ੁਰੂ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ 3.5 ਕਰੋੜ ਰੁਪਏ ਦੀ ਜਿਹੜੀ ਜਾਇਦਾਦਾਂ ਹੈ ਉਹਨੂੰ ਫ੍ਰੀਜ਼ ਕਰਾਇਆ ਗਿਆ ਹੈ ਤੇ ਤਕਰੀਬਨ 8 ਕਰੋੜ ਦੀ ਜਿਹੜੀ ਜਾਇਦਾਦਾਂ ਹੈ ਉਹ ਦਿੱਲੀ ਕੰਪਟੈਂਟ ਕੋਰਟੀਕਲ ਆਰਡਰ ਅਪਰੂਵ ਹੋਣ ਲਈ ਪੈਂਡਿੰਗ ਹੈਗੇ ਤੇ ਇਸ ਲੜੀ ਦੇ ਵਿੱਚ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਦਾ ਵੀ ਕੰਪੈਰਨਲੀ ਚੱਲ ਰਿਹਾ ਹੈਗਾ ਤੇ ਜਿੱਦਾਂ ਹੀ ਇਹਨੂੰ ਕਿਸੇ ਮੁਕੱਦਮੇ 'ਚ ਸਜ਼ਾ ਹੁੰਦੀ ਹੈ ਉਹਦੀ ਪ੍ਰਾਪਰਟੀ ਦੀ ਨਿਲਾਮੀ ਨਹੀਂ ਕਰ ਸਕਦੇ ਕਿ ਕਿਹੜੇ આરોપી ਨੇ ਹੁਣ ਫਿਲਹਾਲ ਜੇਦਨੇ ਜਾਂ ਕਿੱਦੇ ਜੀ ਹਾਂ આરોપી ਅਜੇ ਜੇਲ੍ਹ ਚ ਹੈਗਾ ਇਹਨਾਂ ਦਾ ਮੁੰਡਾ ਰਾਹੁਲ ਜਿਹੜਾ ਭੱਜਿਆ ਹੋਇਆ ਹੈ ਰੀਸੈਂਟਲੀ ਇਹਦੀ ਜਿਹੜੀ ਵਾਈਫ ਤੇ ਤੀਜੇ ਮਹੀਨੇ ਤੋਂ ਉੱਤੇ ਜਿਹੜਾ ਇੱਕ ਐਨਟੀਪੇਸ ਐਕਟ ਦੀ ਜਿਹੜੀ ਰਿਕਵਰੀ ਹੋਈ ਸੀ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ ਮਾਰਚ ਮਹੀਨੇ ਚ ਤੇ ਰਾਹੁਲ ਇਹਨਾਂ ਦਾ ਬੇਟਾ ਭੱਜਿਆ ਹੋਇਆ ਹੈ ਉਹਨੂੰ ਅਸੀਂ ਜਿਹੜਾ ਛੇਤੀ ਛੇਤੀ ਜਿਹੜਾ ਕਾਬੂ ਕਰਾਂ